ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਸਾਰਿਆਂ ਨਾਲੋਂ ਜ਼ਿਆਦਾ ਭਾਜੀ ਆਟੋ ਵਾਲੇ ਬਹੁਤ ਮ- ਮਤਲਬ ਜਾਮ ਲਵਾਉਂਦੇ, ਪਰ ਪਰਲੀ ਸਾਈਡ ਵੀ ਲੱਗਦਾ ਆਟੋ, ਇੱਧਰ ਵੀ ਲੱਗਦਾ, ਬਹੁਤ ਔਖਾ ਹੁੰਦਾ ਆਉਣ ਜਾਣ।
ਭਾਈ ਲੱਗਣੀਆਂ, ਲੋਕਾਂ ਕੰਮ ਵੀ ਕਰਨਾ ਆ ਸਾਰਾ ਕੁਝ, ਤੇ ਇਦਾਂ ਹੀ ਆ, ਕਿੰਨਾ ਚਿਰ ਹੋ ਗਿਆ ਇਦਾਂ ਹੀ ਚੱਲਦਾ ਪਿਆ ਕੰਮ ਸਾਰਾ। ਹੁਣ ਰੇਹੜੀਆਂ ਵਾਲੇ ਵੀ ਕਿੱਥੇ ਜਾਣਗੇ?
ਸਰਕਾਰ ਨੂੰ ਵੀ ਚਾਹੀਦਾ, ਠੀਕ ਆ, ਸਰਕਾਰ ਧਿਆਨ ਨਹੀਂ ਦਿੰਦੀ ਹੈਗੀ।
ਵੀ ਇਹਨਾਂ ਨੂੰ ਕੋਈ ਜਗ੍ਹਾ ਦਿੱਤੀ ਜਾਵੇ।
ਜਗ੍ਹਾ ਦਿੱਤੀ ਜਾਵੇ ਤਾਂ ਮਤਲਬ ਦੁਕਾਨਾਂ ਲੈ ਕੇ ਉਹਨਾਂ 'ਚ ਵੀ ਕਰ ਸਕਦੇ ਨੇ, ਜ਼ਰੂਰੀ ਥੋੜ੍ਹੀ ਆ ਵੀ ਰੇਹੜੀਆਂ ਤੇ।
ਆਹ ਟ੍ਰੈਫਿਕ ਦੇ ਇਹਨਾਂ ਕਰਕੇ ਜਾਮ ਲੱਗਦਾ, ਸਾਰੀਆਂ ਜਿੰਨੀਆਂ ਰੇੜੀਆਂ ਲੱਗਦੀਆਂ ਇਹ।
ਇਹ ਫੁੱਟਪਾਥ ਜਿਹੜੀ ਹੈਗੀ ਲੋਕਾਂ ਦੇ ਚੱਲਣ ਵਾਸਤੇ ਹੈ।
ਇਹ ਫੁੱਟਬਾਲ ਲੋਕਾਂ ਤੇ ਪਾਲ ਡਿਪਾਰਟਮੈਂਟ ਵਾਲੇ ਨੇ ਛੇ ਛੇ ਸੌ ਰੁਪਈਆ ਲੈਂਦਾ ਇਹਨਾਂ ਕੋਲ, ਉਹ ਹੈੱਡ ਖੜਾ ਇਹਨਾਂ ਦਾ ਉਹ ਮੁੰਡਾ।
ਤੁਹਾਡੇ ਕੋਲ ਕੀ ਕੋਈ ਅਥਾਰਟੀ ਹੈਗੀ ਹੈ ਵੀ ਇੱਥੇ ਲਾਉਣ ਦੇ ਟਾਇਰ ਆ, ਇੰਨਾ ਤੁਸੀਂ ਜਾਮ ਕੀਤਾ ਹੈ ਸਾਰਾ? ਹੈ ਕਿਹੜਾ ਹੈ ਮਾਲਕ?
ਕੋਈ ਰੇੜੀ ਇੱਥੇ ਆਪਣੇ ਪੰਜਾਬ ਦਾ ਬੰਦਾ ਨਹੀਂ, ਸਾਰੇ ਪਰਦੇਸੀ ਬੰਦੇ ਆ ਭਾਜੀ। ਦੇਖੋ ਜਾ ਕੇ ਤੁਸੀਂ, ਇੰਨਾ ਜਾਮ ਆ, ਨਾ ਤੁਸੀਂ ਤੁਰ ਕੇ ਜਾ ਸਕਦੇ ਆ, ਨਾ ਤੁਸੀਂ ਸਾਈਕਲ ਤੇ ਜਾ ਸਕਦੇ ਆ।
ਨਹੀਂ, ਅਸੀਂ ਸਾਰੇ ਪਾਸੇ ਧਿਆਨ ਰੱਖ ਰਹੇ। ਜਿਹੜਾ ਦੂਜਾ ਪਾਸਾ ਹੈ, ਉਧਰਲੇ ਪਾਸੇ ਵੀ ਆਟੋ ਵੀ ਲੱਗਦੇ ਆ। ਇੱਕ ਆਪਣਾ ਸਾਈਡ ਤੋਂ ਪੱਟੇ ਵੀ ਆ ਸੀਵਰੇਜ ਵਾਸਤੇ।
ਨਮਸਤੇ, ਸਤਿ ਸ੍ਰੀ ਅਕਾਲ, ਆਦਾਬ। ਮੈਂ ਪ੍ਰਦੀਪ ਭੰਡਾਰੀ, ਤੁਸੀਂ ਦੇਖ ਰਹੇ ਹੋ Ludhiana Live. Ludhiana ਸ਼ਹਿਰ ਦੇ ਵਿੱਚ ਟ੍ਰੈਫਿਕ ਸਮੱਸਿਆ ਬਹੁਤ ਜ਼ਿਆਦਾ ਵੱਧ ਗਈ ਹੈ, ਕਿਉਂਕਿ ਟ੍ਰੈਫਿਕ ਨੂੰ ਲੈ ਕੇ ਨਵੇਂ ਕਾਨੂੰਨ ਵੀ ਬਣਾਏ ਜਾਂਦੇ ਨੇ, ਪਰ ਟ੍ਰੈਫਿਕ ਜਾਮ ਦੀ ਸਮੱਸਿਆ ਜਿਹੜੀ ਉਹ ਨਹੀਂ ਹਟਦੀ। ਤੁਸੀਂ ਮੇਰੇ ਪਿੱਛੇ ਦੇਖ ਸਕਦੇ ਹੋ ਬਸਤੀ ਜੋਧੇਵਾਲ ਦੇ ਏਰੀਆ ਦੇ ਵਿੱਚ ਰੋਡ ਦੇ ਉੱਤੇ ਜਿਹੜੀਆਂ ਗੱਡੀਆਂ ਲਗਾਈਆਂ ਹੋਈਆਂ ਨੇ ਤੇ ਇੱਧਰ ਪਿੱਛੇ ਤੁਸੀਂ ਦੇਖ ਸਕਦੇ ਹੋ ਵੀ ਜਾਮ ਵਾਲੀ ਸਥਿਤੀ ਬਣੀ ਹੋਈ ਹੈ। ਇਹ ਤਸਵੀਰਾਂ ਬਸਤੀ ਜੋਧੇਵਾਲ ਤੋਂ ਤੁਹਾਨੂੰ ਦਿਖਾ ਰਹੇ ਨੇ। ਲੋਕਾਂ ਨੇ ਰੋਡਾਂ ਦੇ ਉੱਤੇ ਆ ਦੇਖੋ ਤੁਸੀਂ, ਪੰਜਾਬੀ ਜੰਕਸ਼ਨ ਜਿਹੜਾ ਪਤਾ ਨਹੀਂ ਕੀ ਹੈਗਾ ਇਹ ਇਹ ਲਗਾਇਆ ਹੋਇਆ ਤੇ ਅੱਗੇ ਇਹਨਾਂ ਨੇ ਜਿਹੜੀ ਹੈਗੀ ਜਾਮ ਦੀ ਸਥਿਤੀ ਇਹ ਇਹ ਬਣੀ ਹੋਈ ਹੈ, ਕਿਉਂਕਿ ਇਸ ਏਰੀਆ ਦੇ ਵਿੱਚ ਤਕਰੀਬਨ ਹੀ ਜਿਹੜਾ ਬਸਤੀ ਜੋਧੇਵਾਲ ਦੇ ਵਿੱਚ ਜਾਮ ਲੱਗਿਆ ਰਹਿੰਦਾ ਹੈ ਤੇ ਪ੍ਰਸ਼ਾਸਨ ਇਸ ਵੱਲ ਕੋਈ ਧਿਆਨ ਨਹੀਂ ਦਿੰਦਾ। ਜੇ ਪ੍ਰਸ਼ਾਸਨ ਧਿਆਨ ਦਿੰਦਾ ਵੀ ਹੈ, ਤਹਿ ਬਜ਼ਾਰੀ ਵਾਲੇ ਸਮਾਨ, ਗੱਡੀਆਂ, ਰੇਹੜੀਆਂ ਜਿਹੜੀਆਂ ਚੁੱਕ ਕੇ ਵੀ ਲੈ ਜਾਂਦੇ ਨੇ, ਪਰ ਉਹ ਫਿਰ ਤੋਂ ਜਿਹੜਾ ਹੈਗਾ ਆ ਉਹ ਵਾਪਸ ਛੁਡਵਾ ਲਿਆ ਜਾਂਦਾ ਸਮਾਨ, ਜੁਰਮਾਨਾ ਥੋੜਾ ਬਹੁਤਾ ਭਰ ਕੇ, ਪਰ ਇਸ ਦਾ ਕੋਈ ਪੱਕਾ ਵੀ ਹੱਲ ਨਹੀਂ ਹੋ ਸਕਦਾ। ਤੁਸੀਂ ਦੇਖ ਸਕਦੇ ਹੋ ਵੀ ਜਿਹੜੀਆਂ ਰੋਡ ਦੇ ਉੱਤੇ ਇਨਕਰੋਚਮੈਂਟ ਕੀਤੀ ਹੋਈ ਹੈ, ਰੇਹੜੀਆਂ ਲੱਗੀਆਂ ਹੋਈਆਂ, ਫੜੀਆਂ ਲੱਗੀਆਂ ਹੋਈਆਂ, ਇਹ ਜਾਮ ਦਾ ਯਾਨੀ ਕਿ ਕਾਰਨ ਬਣਿਆ ਹੋਇਆ ਹੈ। ਅਸੀਂ ਲੋਕਾਂ ਨਾਲ ਵੀ ਗੱਲਬਾਤ ਕਰਾਂਗੇ। ਤੁਸੀਂ ਪਹਿਲਾਂ ਤਸਵੀਰਾਂ ਦੇਖੀ ਚਲੋ, ਦੇਖੋ ਕਿੰਨਾ ਮਾੜਾ ਹਾਲ ਹੈ ਇੱਥੇ। ਆ ਦੇਖੋ, ਰੋਡ ਦੇ ਉੱਤੇ ਜਾਮ ਵਾਲੀ ਸਥਿਤੀ ਜਿਹੜੀ ਹੈਗੀ ਆ ਉਹ ਬਣੀ ਹੋਈ ਹੈ। ਇਹ ਇੱਕ ਕਾਰਨ ਹੈਗਾ ਵੀ ਜਾਂ ਤਾਂ ਇਹਨਾਂ ਰੇਹੜੀਆਂ ਵਾਲਿਆਂ ਨੂੰ ਕਿਤੇ ਹੋਰ ਜਗ੍ਹਾ ਦਿੱਤੀ ਜਾਵੇ ਜਿੱਥੇ ਇਹ ਆਪਣੀਆਂ ਰੇਹੜੀਆਂ ਫੜੀਆਂ ਲਗਾ ਸਕਣ, ਪਰ ਰੋਡ ਦੇ ਉੱਤੇ ਜਿਹੜੀਆਂ ਰੇਹੜੀਆਂ ਫੇੜੀਆਂ ਲੱਗੀਆਂ ਹੋਈਆਂ ਨੇ, आपकी रेड़ी है?
हाँ जी।
तो आपको यहाँ कौन परमिशन दिया इधर लगाने के लिए?
तो पर्ची कटाते हैं बाबू जी।
कहाँ पर्ची कटाते हो?
वो आते कमेटी वाले।
कितनी पर्ची काटते हैं?
पंद्रह सौ रुपये की।
पंद्रह सौ की पर्ची काट के फिर रोड के ऊपर लगाओ रेड़ी?
नहीं, रोड के ऊपर लगा लेंगे ऊपर।
नहीं, जाम की स्थिति इधर तकरीबन बनी रहती है, तो कैसे फिर पंद्रह सौ रुपये दे के अपना रोड हो गया ये?
नहीं नहीं हुआ, ऐसे नहीं हुआ, लगा ऊपर लगा लेंगे, कोई बात।
है नहीं। अब अभी क्यों लगाया? रोज यहाँ लगी होती है रेड़ियाँ। क्या बोलते हो?
सारे लोगों की लग रही है तो हमने भी लगा ली।
पर्ची दिखाओ कौन सी है।
पर्ची अब महीना पूरा हो गया, आज आ जाएंगे कमेटी वाले कटाएंगे।
पिछली पुरानी पर्ची दिखा दो कोई।
पुरानी पर्ची घर पर रखी हैगी।
तो यहाँ क्या है फिर पर्ची कटाते हो तो यहाँ रखनी चाहिए।
महीना पूरा हो गया, आज पर्ची कटेगी बाबूजी।
अच्छा, आज आएंगे वो?
आ जाएंगे, बुधवार को आएंगे।
ਸੋ ਪੰਦਰਾਂ ਸੌ ਰੁਪਏ ਦੀ ਜਿਹੜੀ ਪਰਚੀ ਕੱਟੀ ਜਾ ਰਹੀ ਹੈ ਤੇ ਪਰਚੀ ਕੱਟ ਕੇ ਤੇ ਇਹਨਾਂ ਨੂੰ ਰੋਡ ਦੇ ਉੱਤੇ ਖੜਨ ਦਾ ਲਾਇਸੈਂਸ ਮਿਲ ਜਾਂਦਾ ਹੈ। ਵੀ ਜਿਹੜੀ ਜਾਮ ਦੀ ਸਥਿਤੀ ਬਣਦੀ ਨਜ਼ਰ ਆ ਰਹੀ ਹੈ, ਤੁਸੀਂ ਇਹ ਦੇਖ ਲਓ ਵੀ ਇਹ ਹਾਲ ਨੇ। ਤੇ ਕਾਰਪੋਰੇਸ਼ਨ ਦਾ ਵੀ ਇੱਕ ਵੱਡਾ ਹੱਥ ਲੱਗ ਰਿਹਾ ਹੈ ਵੀ ਜਿਹੜਾ ਕਹਿ ਰਹੇ ਨੇ ਵੀ ਇਹ ਪੰਦਰਾਂ ਸੌ ਦੀ ਪਰਚੀ, ਇਹ ਇਲਜ਼ਾਮ ਲਗਾ ਰਹੇ ਨੇ ਵੀ ਪੰਦਰਾਂ ਸੌ ਰੁਪਏ ਦੀ ਪਰਚੀ ਆ ਜਿਹੜੀ ਕੱਟੀ ਜਾ ਰਹੀ ਹੈ ਤੇ ਉਸ ਤੋਂ ਬਾਅਦ ਜਿਹੜਾ ਹੈਗਾ ਵੀ ਇੱਥੇ ਰੇਹੜੀਆਂ ਲਗਾ ਸਕਦੇ ਨੇ, ਪਰ ਜਾਮ ਇੱਥੇ ਬਹੁਤ ਲੱਗ ਰਿਹਾ। ਸਾਜੀ ਰੁਕਿਓ ਇੱਕ ਮਿੰਟ। ਇਹ ਦੇਖੋ ਰੋਡ ਦੇ ਆਪਣੇ ਜਾਮ ਕਿੰਨੇ ਲੱਗੇ ਹੋਏ ਨੇ, ਟ੍ਰੈਫਿਕ ਜਾਮ ਹੋਇਆ ਆ ਤੇ ਕੀ ਕਾਰਨ ਕੀ ਹੈ? ਰੇਹੜੀਆਂ ਦੇ ਕਰਕੇ ਲੱਗਦਾ ਜਾਮ, ਜਿਹੜੀਆਂ ਰੋਡ ਦੇ ਉੱਤੇ ਗੱਡੀਆਂ ਖੜੀਆਂ ਤੇ ਰੇਹੜੀਆਂ ਲੱਗਦੀਆਂ।
ਰੇਹੜੀਆਂ ਭਾਈ ਲੱਗਣੀਆਂ, ਲੋਕਾਂ ਕੰਮ ਵੀ ਕਰਨਾ ਆ ਸਾਰਾ ਕੁਝ, ਤੇ ਇਦਾਂ ਹੀ ਆ, ਕਿੰਨਾ ਚਿਰ ਹੋ ਗਿਆ ਇਦਾਂ ਹੀ ਚੱਲਦਾ ਪਿਆ ਕੰਮ ਸਾਰਾ। ਹੁਣ ਰੇਹੜੀਆਂ ਵਾਲੇ ਵੀ ਕਿੱਥੇ ਜਾਣਗੇ ਜੇ ਆਪਾਂ?
ਨਹੀਂ ਜਾਣ ਕੇ ਤੇ ਕਿੱਥੇ ਨਹੀਂ, ਐਕਚੁਅਲੀ ਇਹਨਾਂ ਨੇ ਕਿਹਾ ਆ ਵੀ ਪੰਦਰਾਂ ਸੌ ਰੁਪਏ ਪਰਚੀ ਕੱਟਦੇ ਆ ਤੇ ਪਰਚੀ ਕੱਟ ਕੇ ਕੀ ਲੱਗਦਾ ਵੀ ਇਹ ਰੋਡ ਦੇ ਉੱਤੇ ਲਾਇਸੈਂਸ ਮਿਲ ਗਿਆ ਇਹਨਾਂ ਨੂੰ ਖੜਨ ਦਾ ਜਾਂ ਟ੍ਰੈਫਿਕ ਜਾਮ ਦੇ ਵਿੱਚ ਹਿੱਸਾ ਬਣਾ ਲਿਆ।
ਜਿਹੜੇ ਜਿਹੜੇ ਬੰਦੇ ਪਰਚੀਆਂ ਕੱਟਦੇ, ਉਹਨਾਂ ਨੂੰ ਪਤਾ ਉਹ ਲਾਇਸੈਂਸ ਦਿੱਤਾ ਕਿ ਕੀ ਦਿੱਤਾ ਹੋਇਆ। ਆਪਾਂ ਨਹੀਂ ਕਹਿ ਸਕਦਾ, ਹਰ ਇੱਕ ਬੰਦੇ ਰੋਜੀ ਰੋਟੀ ਹੈ ਨਾ, ਕਿਸੇ ਨੂੰ ਗਲਤ ਆਪਾਂ ਕੀ ਕਹੀਏ।
ਤੁਸੀਂ ਕੀ ਕੰਮ ਕਰਦੇ ਹੋ?
ਸਾਡਾ ਬਿਲਡਿੰਗ ਮਟੀਰੀਅਲ ਦਾ ਕੰਮ ਹੈ।
ਅੱਛਾ, ਨਹੀਂ ਇਹ ਕਿੱਥੇ ਤੱਕ ਸਹੀ ਹੈਗਾ ਆ ਜਾਂ ਇਹਨਾਂ ਨੂੰ ਜਗ੍ਹਾ ਦਿੱਤੀ ਜਾਵੇ ਕਿਤੇ?
ਬਿਲਕੁਲ, ਕੋਈ ਹੱਲ ਹੋਵੇ ਫੇਰ ਹੀ ਹੈ ਨਾ। ਹੁਣ ਕਿਸੇ ਨੂੰ ਆਪਾਂ ਚੁੱਕ ਕੇ ਤਾਂ ਬਾਹਰ ਤਾਂ ਕੱਢ ਨਹੀਂ ਸਕਦੇ, ਚੱਲ ਵੀ ਨਾ ਆਪਣੇ ਅੱਗੇ ਕੋਈ ਲਾਣ ਦਿੰਦਾ ਅੱਜ ਕੱਲ੍ਹ ਰੇਹੜੀ ਕਿਸੇ ਨੂੰ। ਹੁਣ ਗੱਡੀਆਂ ਵਾਲੇ ਹਰ ਗਲੀ 'ਚ ਜਗ੍ਹਾ ਹੈ ਨਹੀਂ ਲਾਉਣ ਨੂੰ, ਕਿਤੇ ਨਾ ਕਿਤੇ ਖੜੀਆਂ ਹੋਈਆਂ। ਸਾਰਾ ਅਰੇਂਜਮੈਂਟ ਹੋਊਗਾ, ਸ- ਸਰਕਾਰ ਵੀ ਕੀ ਕਰੂਗੀ? ਇਹ ਤਾਂ ਰਲ ਮਿਲ ਕੇ ਇਦਾਂ ਹੀ ਹੈ, ਕਿੰਨੇ ਸਾਲਾਂ ਤੋਂ ਇੱਦਾਂ ਹੀ ਚੱਲਦਾ ਆ ਰਿਹਾ।
ਚਲੋ ਠੀਕ ਹੈ ਜੀ। ਇਹ ਰੇਹੜੀਆਂ ਜਿਹੜੀਆਂ ਲੱਗਦੀਆਂ ਇਹ ਜਾਮ ਦਾ ਕਾਰਨ ਬਣਦੀਆਂ, ਕੀ ਕਹਿਣਾ ਚਾਹੁੰਦੇ ਹੋ ਇਹਦੇ ਬਾਰੇ?
ਹਾਂਜੀ ਹਾਂਜੀ, ਸਾਰਿਆਂ ਨਾਲ ਜ਼ਿਆਦਾ ਭਾਜੀ ਆਟੋ ਵਾਲੇ ਬਹੁਤ ਮ- ਮਤਲਬ ਜਾਮ ਲਵਾਉਂਦੇ, ਪਰਲੀ ਸਾਈਡ ਵੀ ਲੱਗਦਾ ਆਟੋ, ਇੱਧਰ ਵੀ ਲੱਗਦਾ, ਬਹੁਤ ਔਖਾ ਹੁੰਦਾ ਆਉਣ ਜਾਣ ਦਾ ਜੀ।
ਤੇ ਇਹਦਾ ਹੱਲ ਕੀ ਹੋਣਾ ਚਾਹੀਦਾ ਹੈ?
ਹੱਲ ਇਹੀ ਪ੍ਰਸ਼ਾਸਨ ਹੱਲ ਕਰੇ ਜੀ।
ਠੀਕ।
ਹਾਂਜੀ।
ਕੀ ਨਾਂ ਜੀ ਤੁਹਾਡਾ?
ਮੇਰਾ ਦਵਿੰਦਰ ਸਿੰਘ ਹੈ ਜੀ।
ਸਰ ਇਸੇ ਰੋਡ ਤੇ ਜਾਮ ਲੱਗ ਜਾਂਦਾ ਆ, ਆਟੋ ਵਾਲੇ ਖੜੇ ਹੁੰਦੇ ਆ, ਰੇਹੜੀਆਂ ਵਾਲੇ ਖੜੇ ਹੁੰਦੇ ਆ ਤੇ ਹੋਰ ਵੀ ਜਿਹੜੀਆਂ ਗੱਡੀਆਂ ਗੁੱਡੀਆਂ ਲਾ ਕੇ ਖੜੇ ਆ।
ਇਹਨਾਂ ਨਾਲ ਤਾਂ ਜਾਮ ਤਾਂ ਵੀਰੇ ਲੱਗਦਾ ਹੀ ਲੱਗਦਾ, ਕਿਉਂਕਿ ਸਰਕਾਰ ਇਹਨਾਂ ਵੱਲ ਧਿਆਨ ਨਹੀਂ ਦਿੰਦੀ ਹੈਗੀ, ਠੀਕ ਹੈ ਕਿ ਨਹੀਂ? ਹੁਣ ਲੁਧਿਆਣੇ 'ਚ ਦੇਖ ਲਓ, ਅੱਧੋਂ ਸੱਤਰ ਪਰਸੈਂਟ ਤੋਂ ਪਲੱਸ ਮਤਲਬ ਇਹਨਾਂ ਇਹਨਾਂ ਕਰਕੇ ਜਾਮ ਜੁਮ ਲੱਗਦਾ ਜੀ, ਠੀਕ ਹੈ ਕਿ ਨਹੀਂ?
ਵੀ ਇਹਦਾ ਹੱਲ ਕੀ ਨਿਕਲਣਾ ਚਾਹੀਦਾ? ਅਸੀਂ ਲੋਕਾਂ ਦੀ ਰਾਏ ਪੁੱਛ ਰਹੇ ਆ ਵੀ ਲੋਕਾਂ ਦਾ ਕੀ ਕਹਿਣਾ ਹੈਗਾ
ਉਹ ਵੈਸੇ ਵੀਰੇ ਸਰਕਾਰ ਨੂੰ ਵੀ ਚਾਹੀਦਾ, ਠੀਕ ਹੈ, ਸਰਕਾਰ ਧਿਆਨ ਨਹੀਂ ਦਿੰਦੀ ਹੈਗੀ।
ਵੀ ਇਹਨਾਂ ਨੂੰ ਕੋਈ ਜਗ੍ਹਾ ਦਿੱਤੀ ਜਾਵੇ।
ਜਗ੍ਹਾ ਦਿੱਤੀ ਜਾਏ ਆਪਦਾ, ਮਤਲਬ ਦੁਕਾਨਾਂ ਲੈ ਕੇ ਉਹਨਾਂ 'ਚ ਵੀ ਕਰ ਸਕਦੇ ਨੇ, ਜ਼ਰੂਰੀ ਥੋੜ੍ਹੀ ਵੀ ਰੇਹੜੀਆਂ ਤੇ, ਠੀਕ ਹੈ ਕਿ ਨਹੀਂ?
ਤੇ ਜੇ ਰੇਹੜੀਆਂ ਵੀ ਲਗਾਉਣੀਆਂ ਤੇ ਆਪਣੀ ਕਿਤੇ ਜਗ੍ਹਾ ਸਪੈਸ਼ਲ ਹੋਵੇ ਜਿੱਥੇ ਚਪਾਟੀ ਲੱਗਦੀ ਹੈ, ਜਿੱਥੇ ਇਦਾਂ ਸਬਜ਼ੀ ਮੰਡੀ ਲੱਗਦੀ ਹੈ, ਵੀ ਉੱਥੇ ਆਪਣੀਆਂ ਰੇਹੜੀਆਂ ਲਾ ਕੇ।
ਸਬਜ਼ੀ ਮੰਡੀ ਵਾਸਤੇ ਹੁਣ ਸਰਕਾਰੀ ਪਰਮਿਸ਼ਨ ਦਿੰਦੀ ਵੀ ਆ, ਉੱਥੇ ਅਗਲਾ ਉੱਥੇ ਹਫ਼ਤੇ ਬਾਅਦ ਉੱਥੇ ਲਾਇਆ ਕਰਨ, ਰੋਡਾਂ ਤੇ ਖੜਨ ਦਾ ਬਣਦਾ ਹੀ ਨਹੀਂ ਇਹਨਾਂ ਦਾ।
ਹਾਂ, ਰੋਡ ਜਾਮ ਹੁੰਦਾ, ਲੋਕਾਂ ਨੂੰ ਪਰੇਸ਼ਾਨੀਆਂ ਹੁੰਦੀਆਂ, ਸਵੇਰੇ ਸ਼ਾਮ ਛੁੱਟੀ ਹੁੰਦੀ ਹੈ ਤੇ ਬਹੁਤ ਵੈਸੇ ਹੀ ਜਾਮ ਲੱਗ ਜਾਂਦਾ।
ਜਾਂ ਬਣਦਾ ਹੀ ਬਣਦਾ ਹੈਗਾ ਵੀਰੇ। ਬਿਲਕੁਲ ਜੀ ਬਿਲਕੁਲ।
ਠੀਕ ਹੈ ਜੀ, ਬਹੁਤ ਬਹੁਤ ਧੰਨਵਾਦ। ਸੋ ਲੋਕਾਂ ਦਾ ਵੀ ਇਹੀ ਕਹਿਣਾ ਵੀ ਇਹਨਾਂ ਵਾਸਤੇ ਜੋ ਹੈਗੀ ਸਪੈਸ਼ਲ ਜਗ੍ਹਾ ਹੋਣੀ ਚਾਹੀਦੀ ਹੈ। ਅਸੀਂ ਵੀ ਕਿਸੇ ਰੇਹੜੀ ਵਾਲੇ ਦੇ ਖਿਲਾਫ ਨਹੀਂ ਹੈ, ਕੰਮ ਸਾਰਿਆਂ ਨੇ ਕਰਨਾ ਹੈ, ਰੋਟੀ ਸਾਰਿਆਂ ਨੇ ਖਾਣੀ ਹੈ। ਪਰ ਜੇ ਆਪਾਂ ਗੱਲ ਕਰੀਏ ਜਾਮ ਦੀ, ਜਿਹੜਾ ਰੋਡ ਜਾਮ ਲੱਗਦਾ, ਟ੍ਰੈਫਿਕ ਜਾਮ ਲੱਗਦਾ ਆ, ਪਰ ਟ੍ਰੈਫਿਕ ਜਾਮ ਦੇ ਵਿੱਚ ਜਿਹੜੀ ਇਹ ਚੀਜ਼ਾਂ ਜ਼ਿੰਮੇਵਾਰ ਬਣਦੀਆਂ ਨੇ, ਪਰ ਇਹ ਵੀ ਲੋਕਾਂ ਨੂੰ ਧਿਆਨ ਦੇਣਾ ਚਾਹੀਦਾ ਹੈ, ਕਾਰਪੋਰੇਸ਼ਨ ਨੂੰ ਵੀ ਧਿਆਨ ਦੇਣਾ ਚਾਹੀਦਾ ਵਾ, ਤੇ ਜਿਹੜੇ ਲੋਕ ਰੇਹੜੀਆਂ ਲਾਉਂਦੇ ਨੇ ਉਹ ਪ੍ਰਸ਼ਾਸਨ ਤੋਂ ਵੀ ਮੰਗ ਕਰ ਸਕਦੇ ਵੀ ਸਪੈਸ਼ਲ ਕੋਈ ਜਗ੍ਹਾ ਹੋਵੇ ਜਾਂ ਰਲ ਕੇ ਇੱਕ ਜਗ੍ਹਾ ਬਣਾ ਲਓ, ਵੀ ਕਿਤੇ ਕਿਰਾਏ ਤੇ ਜਗ੍ਹਾ ਲੈ ਲਈ ਜਾਂ ਕੁਝ ਵੀ ਲੈ ਲਿਆ ਇੱਕ ਜਗ੍ਹਾ ਤੇ ਖਾਲੀ ਪਲਾਟ ਦੇ ਵਿੱਚ। ਜਦੋਂ ਇੱਕ ਜਗ੍ਹਾ ਦੇ ਉੱਤੇ ਰੇਹੜੀਆਂ ਲੱਗਣੀ ਸ਼ੁਰੂ ਹੋ ਗਏ ਤੇ ਕਸਟਮਰ ਆਪਣੇ ਆਪ ਉੱਥੇ ਆ ਜਾਣਗੇ।
ਇਹ ਤਾਂ ਕੋਈ ਨਹੀਂ, ਤੁਸੀਂ ਤਰਕੋਨੀ ਪਾਰਕ ਵੱਲ ਜਾ ਕੇ ਦੇਖੋ ਕੀ ਹਾਲ ਬਣਿਆ ਆ।
ਅੱਛਾ
ਕੋਈ ਰੇਹੜੀ ਇੱਥੇ ਆਪਣੇ ਪੰਜਾਬ ਦਾ ਬੰਦਾ ਨਹੀਂ, ਸਾਰੇ ਪਰਦੇਸੀ ਬੰਦੇ ਆ ਭਾਜੀ। ਦੇਖੋ ਜਾ ਕੇ ਤੁਸੀਂ, ਇੰਨਾ ਜਾਮ ਆ, ਨਾ ਤੁਸੀਂ ਤੁਰ ਕੇ ਜਾ ਸਕਦੇ ਆ, ਨਾ ਤੁਸੀਂ ਸਾਈਕਲ ਤੇ ਜਾ ਸਕਦੇ ਆ। ਦੇਖੋ ਕਿੰਨੀ ਦਿੱਕਤ ਆ ਰਹੀ ਆ ਬੱਚਿਆਂ ਨੂੰ ਜਾਂ ਕਿੱਦਾਂ ਵੀ ਆ। ਸਵੇਰੇ ਇੱਥੇ ਆ ਕੇ ਦੇਖਿਓ, ਅੱਠ ਤੋਂ ਲੈ ਕੇ ਦਸ ਵਜੇ ਤੱਕ ਇੰਨਾ ਜਾਮ ਹੁੰਦਾ, ਉਧਰੋਂ ਬੱਚਿਆਂ ਦਾ ਟਾਈਮ ਹੁੰਦਾ ਆ, ਇੱਧਰੋਂ ਭੀੜ ਭੜੱਕਾ ਰਹਿੰਦਾ ਆ।
ਬਾਬਾ ਜੀ, ਆ ਹੁਣ ਜੇ ਆਪਾਂ ਗੱਲਾਂ ਕਰਦੇ ਆਂ ਵੀ ਇੱਥੇ ਰੇਹੜੀਆਂ ਲੱਗੀਆਂ, ਫੁੱਟਪਾਥ ਦੇ ਉੱਤੇ ਲੱਗੀਆਂ ਰੇਹੜੀਆਂ, ਇਹ ਬੰਦਿਆਂ ਦੇ ਚੱਲਣ ਵਾਸਤੇ ਰੇਹੜੀਆਂ ਜਿਹੜੀਆਂ ਫੁੱਟਪਾਥ ਬਣਾਈ ਹੁੰਦੀ ਆ, ਪਰ ਇੱਥੇ ਤੁਸੀਂ ਦੇਖੋ ਕਿੰਨੀਆਂ ਇਨਕਰੋਚਮੈਂਟ ਹੈਗੀ ਆ, ਕਿੰਨੀਆਂ ਇੱਥੇ ਇਹਨਾਂ ਨੇ ਕਬਜ਼ੇ ਕੀਤੇ, ਕਿਤੇ ਗੱਡੀਆਂ ਖੜੀਆਂ, ਕਿਤੇ ਰੇਹੜੀਆਂ ਲੱਗੀਆਂ ਹੋਈਆਂ, ਵੀ ਇਹ ਪੈਦਲ ਚੱਲਣ ਵਾਲਿਆਂ ਵਾਸਤੇ ਜਿਹੜੀ ਹੈਗੀ ਆ ਜਿਹੜੀ ਜਗ੍ਹਾ ਬਣਾਈ ਗਈ ਫੁੱਟਪਾਥ, ਇੱਥੇ ਜਿਹੜੀਆਂ ਦੇਖੋ ਤੁਸੀਂ ਰੇਹੜੀਆਂ ਲੱਗੀਆਂ ਹੋਈਆਂ ਵਾ, ਇਹਦਾ ਤੁਸੀਂ ਪੈਸੇ ਵੀ ਦਿੰਦੇ ਹੋ ਕਿਸੇ ਨੂੰ? ਪੈਸੇ ਦਿੰਦੇ ਹੋ ਕਿਸੇ ਨੂੰ ਇੱਥੇ ਲਾਉਣ ਦੇ ਰੇਹੜੀ?
रेहड़ी दुकान किराए पे ले रखी है तीन चार साल से।
ਉਹ ਤਾਂ ਦੁਕਾਨ ਉੱਥੇ ਰਹਿਣਾ, ਇੱਥੇ ਥੋੜੀ ਦੁਕਾਨ ਹੈ, ਤਾਂ ਤਿੰਨ ਫੁੱਟ ਤੱਕ ਤੁਸੀਂ ਲਾ ਸਕਦੇ ਹੋ। ਇੱਥੇ ਇੱਥੇ ਲਾਉਣ ਦਾ ਕੀ, ਕਿਹਦੇ ਕੋਲ ਪਰਮਿਸ਼ਨ ਲਿੱਤੀ ਤੁਸੀਂ?
कोई नहीं, कर देंगे, तीन पीछे कर देंगे थोड़ा और क्या।
ਹੈ नहीं, ये फुटपाथ लोगों को निकलने के लिए होता है।
ਲੈ ਯਾਰ ਦੋਸਤ, ਬੜਾ ਤੰਗ ਕੀਤਾ ਹੋਇਆ ਇਹਨਾਂ ਨੇ ਇੱਥੇ।
हाँ जी,
ਆਹ ਟ੍ਰੈਫਿਕ ਦੇ ਇਹਨਾਂ ਕਰਕੇ ਜਾਮ ਲੱਗਦਾ, ਸਾਰੀਆਂ ਜਿੰਨੀਆਂ ਰੇੜੀਆਂ ਲੱਗਦੀਆਂ। ਇਹ ਇਹ ਫੁੱਟਬਾਲ ਲੋਕਾਂ ਤੇ ਪਾਲ ਡਿਪਾਰਟਮੈਂਟ ਵਾਲੇ ਨੇ ਛੇ ਛੇ ਸੌ ਰੁਪਇਆ ਲੈਂਦਾ ਇਹਨਾਂ ਕੋਲ, ਉਹ ਹੈੱਡ ਖੜਾ ਇਹਨਾਂ ਦਾ ਉਹ ਮੁੰਡਾ।
ਇਹ ਫੁੱਟਪਾਥ ਜਿਹੜੀ ਹੈਗੀ ਲੋਕਾਂ ਦੇ ਚੱਲਣ ਵਾਸਤੇ ਹੈ। ਅੱਛਾ, ਇਹ ਕਹਿੰਦੇ ਜੀ ਦੁਕਾਨ ਅਸੀਂ ਕਿਰਾਏ ਤੇ ਲਿੱਤੀ ਹੈ।
ਹਾਂ, ਦੁਕਾਨ ਕਿਰਾਏ ਤੇ ਕਿਸੇ ਦੁਕਾਨ ਦੇ ਅੰਦਰ ਲਗਾਓ, ਦੁਕਾਨ ਦੇ ਅੰਦਰ ਲਗਵਾਓ ਇਹ ਰੇੜੀਆਂ, ਇਹ ਇਹ ਸਾਰੀਆਂ ਚੁਕਵਾਓ ਇੱਥੋਂ ਕਾਰਪੋਰੇਸ਼ਨ ਦੇ ਕੋਲੋਂ।
ਮੈਂ ਕਿਹਾ ਦੁਕਾਨ ਦੇ ਅੰਦਰ ਲਾਓ ਸਬਜ਼ੀ, ਫਿਰ ਬਾਹਰ ਲਾਉਣ ਦਾ ਮਤਲਬ ਨਹੀਂ ਬਣਦਾ।
ਇਹ ਇਹ ਨੇ ਲੋਕਾਂ ਸਾਰਾ ਟ੍ਰੈਫਿਕ ਜਾਮ, ਇੱਥੇ ਐਕਸੀਡੈਂਟ ਹੁੰਦੇ ਆ ਕਿਸੇ ਨਾ ਵੱਡੀ ਗੱਡੀ ਥੱਲੇ, ਟ੍ਰੈਫਿਕ ਜਾਮ।
ਹਾਂਜੀ ਹਾਂਜੀ, ਟ੍ਰੈਫਿਕ ਜਾਮ ਦੀ ਸਮੱਸਿਆ ਹੀ ਇਹ ਹੈ।
ਹਾਂ, ਇਹ
ਠੀਕ ਆ, ਅਸੀਂ ਕਿਸੇ ਗਰੀਬ ਦੇ ਹੱਕ ਨਹੀਂ ਮਾਰਦੇ ਕਿਸੇ ਦਾ, ਜੋ ਵੀ ਹੈਗਾ ਆ ਆਪਣਾ ਕੰਮ ਕਰਨ ਜਿੱਦਾਂ ਮਰਜ਼ੀ, ਪਰ
ਅੰਦਰ ਲਗਾਉਣ, ਅੰਦਰ ਲਗਾਓ ਜੀ, ਇਹ ਅੰਦਰ ਲਗਾਓ
ਅੰਦਰ ਲਗਾਓ। ਹਾਂ, ਮਤਲਬ ਵੀ ਇਹ ਟ੍ਰੈਫਿਕ ਦਾ ਜਾਮ ਦਾ ਕਾਰਨ ਨਾ ਬਣਨ।
ਬਿਲਕੁਲ। ਆਹ ਦੇਖੋ ਕਿੱਦਾਂ ਲੱਗਿਆ ਆ, ਇਹਨਾਂ ਕਰਕੇ ਇੱਥੇ ਆਹ ਸਬਜ਼ੀ ਲੈਣ ਵਾਲੇ ਖੜੇ ਜਾਂਦੇ ਇੱਥੇ ਗੱਡੀਆਂ ਲਾ ਕੇ, ਫਿਰ ਉੱਥੇ ਹੋਰ ਲੜਾਈਆਂ ਝਗੜੇ ਹੁੰਦੇ ਇੱਥੇ।
ਤੁਸੀਂ ਦੇਖ ਸਕਦੇ ਹੋ ਉਹ ਤੱਕ ਜਿਹੜੇ ਹੈਗਾ ਵਾ ਇਹਨਾਂ ਨੇ ਲਾਇਆ ਹੋਇਆ ਨੇ, ਕੁਛ ਆ ਈ ਰਿਕਸ਼ਾ ਵਾਲਿਆਂ ਨੇ ਇਹ ਇੱਥੇ ਜਾਮ ਲਾਇਆ ਹੋਇਆ ਆ, ਠੀਕ ਹੈ ਨਾ। ਉਧਰ ਤੁਸੀਂ ਨਜ਼ਰ ਮਾਰੋ ਪਰਲੇ ਪਾਸੇ, ਤੁਸੀਂ ਇੱਥੇ ਖੜੇ ਹੋ, ਤੁਸੀਂ ਜਾਮ ਦਾ ਕਾਰਨ ਬਣ ਰਹੇ ਹੋ। ਜਾਮ ਲਗਾਇਆ ਹੋਇਆ, ਕੀ ਗੱਲ?
हाँ, मैंने थोड़ी जाम लगाया।
ਤੇ ਹੋਰ ਕਿਹਦੇ ਨਾਲ ਲੱਗਿਆ ਹੋਇਆ? ਇੱਥੇ ਰੋਡ ਤੇ ਖੜ ਕੇ ਤੁਸੀਂ ਦੇਖਦੇ ਹੋ ਇੱਧਰ ਨੂੰ ਇੱਧਰ ਨੂੰ। ਆਹ ਦੇਖੋ ਪਰਲੇ ਪਾਸੇ ਤਸਵੀਰਾਂ ਦੇਖੋ ਪਰਲੇ ਪਾਸੇ, ਹੁਣ ਰੋਡ ਦੇ ਉੱਤੇ ਜਾਮ ਕਿੱਦਾਂ ਨਹੀਂ ਲੱਗੂਗਾ? ਤੁਸੀਂ ਇਹ ਦੇਖੋ ਵੀ ਇਧਰਲੇ ਪਾਸੇ ਵੀ ਈ ਰਿਕਸ਼ਾ ਹੈਗੇ, ਪਰਲੇ ਪਾਸੇ ਵੀ ਈ ਰਿਕਸ਼ਾ ਹੈਗੇ ਆ, ਫੁੱਟਪਾਥ ਜਿਹੜੀ ਹੈਗੀ ਆ ਉਹਦੇ ਉੱਤੇ ਤੁਸੀਂ ਦੇਖੋ ਇੱਕ ਵੱਡਾ ਕਾਰਨ ਬਣਦਾ ਹੈ ਜਾਮ ਦਾ, ਕਿਉਂਕਿ ਜਿਹੜੀ ਇਨਕਰੋਚਮੈਂਟ ਹੈਗੀ ਆ ਜਾਂ ਜਿਹੜੇ ਆਪਾਂ ਇੱਥੇ ਆਟੋ ਖੜਦੇ ਨੇ ਜਾਂ ਇੱਥੇ ਜਿਹੜੀਆਂ ਰੇਹੜੀਆਂ ਲੱਗਦੀਆਂ ਨੇ, ਉਹ ਬਹੁਤ ਵੱਡਾ ਜਾਮ ਦਾ ਕਾਰਨ ਬਣਦੇ ਨੇ। ਪਰ ਉਨੀ ਨਫਰੀ ਹੈ ਨਹੀਂ ਗੀ ਟ੍ਰੈਫਿਕ ਜਿਹੜੀ ਪੁਲਿਸ ਹੈਗੀ ਆ ਉਹ ਕਢਾ ਸਕੇ ਕਿਸੇ ਜਾਮ ਨੂੰ। ਪਰ ਇਹ ਪ੍ਰਸ਼ਾਸਨ ਨੂੰ ਸੋਚਣਾ ਚਾਹੀਦਾ ਆ, ਕਾਰਪੋਰੇਸ਼ਨ ਨੂੰ ਸੋਚਣਾ ਚਾਹੀਦਾ ਆ। ਔਰ ਤੁਸੀਂ ਦੇਖ ਸਕਦੇ ਹੋ ਵੀ ਇਹ ਟਾਇਰਾਂ ਦੀ ਦੁਕਾਨ ਹੈਗੀ ਆ, ਦੇਖੋ ਕਿੰਨੀਆਂ ਰੋਡ ਦੇ ਉੱਤੇ ਜਿਹੜੀਆਂ ਪੂਰੀ ਫੁੱਟਪਾਥ ਦੇ ਲੈ ਕੇ ਇਹਨਾਂ ਨੇ ਜਿਹੜਾ ਹੈਗਾ ਵਾ ਇਹ ਜਗ੍ਹਾ ਮੱਲੀ ਹੋਈ ਹੈ। ਇਹ ਤੁਹਾਡੇ ਕੋਲ ਕੀ ਪਰਮਿਸ਼ਨ ਹੈ, ਤੁਸੀਂ ਇੱਥੇ ਲਾ ਕੇ ਬੈਠੇ ਹੋ ਰੋਡ ਦੇ ਉੱਤੇ?
ਅਸੀਂ ਤਾਂ ਮਾਲਕ ਮਾਲਕਾਂ ਦੇ
ਮਾਲਕ ਨੇ ਤੁਹਾਨੂੰ ਕਿਹਾ ਹੋਣਾ, ਲਾਈਆਂ ਤਾਂ ਤੁਸੀਂ ਹੀ ਆ ਬਾਹਰ।
ਮਾਲਕੇ ਕਹਿੰਦੇ ਜਿੱਥੇ ਲਾਓ ਉੱਥੇ ਲਾ ਸਕਦੇ ਹਾਂ, ਅਸੀਂ ਤਾਂ ਨੌਕਰ ਵਾਲੇ ਬੰਦੇ ਭਾਈ।
ਹੈ ਨਹੀਂ, ਤੁਹਾਡੇ ਕੋਲ ਕੀ ਕੋਈ ਅਥਾਰਟੀ ਹੈਗੀ ਆ ਵੀ ਇੱਥੇ ਲਾਉਣ ਦੇ ਟਾਇਰ ਆ, ਇੰਨਾ ਤੁਸੀਂ ਜਾਮ ਕੀਤਾ ਆ ਸਾਰਾ?
ਮਾਲਕਾਂ ਨੂੰ ਪੁੱਛਣਾ ਪੈਣਾ।
ਹੈ ਕਿਹੜਾ ਹੈ ਮਾਲਕ? ਆ ਦੇਖੋ ਪੁਲਿਸ ਵਾਲੇ ਕਢਵਾ ਰਹੇ ਨੇ ਸਾਰੀ ਦਿਹਾੜੀ ਧੁੱਪ ਦੇ ਵਿੱਚ, ਗਰਮੀ ਦੇ ਵਿੱਚ। ਸਰ, ਤੁਸੀਂ ਗਰਮੀ ਦੇ ਵਿੱਚ ਧੁੱਪ ਦੇ ਵਿੱਚ ਕਢਾਉਂਦੇ ਹੋ ਤੇ ਕੀ ਇਹ ਫਿਰ ਹਟਦੇ ਕਿਉਂ ਨਹੀਂ ਇਹ?
ਸਤਿ ਸ਼੍ਰੀ ਅਕਾਲ ਜੀ। ਬਹੁਤ ਚਲਾਨ ਕਰੀਦੇ ਜੀ, ਇਹ ਨਹੀਂ ਬੰਦੇ ਦੇ ਪੁੱਤ ਬਣਦੇ ਹੈਗੇ, ਬਹੁਤ ਜ਼ਿਆਦਾ ਹੀ ਚਲਾਨ ਕਰੀਦੇ ਆ। ਤਕਰੀਬਨ ਡੇਲੀ ਦੇ ਪੰਜ ਸੱਤ ਚਲਾਨ ਇਹਨਾਂ ਦੇ ਹੁੰਦੇ ਆ।
ਅੱਛਾ,
ਇੱਥੋਂ ਹਟ ਕੇ ਚੱਲ ਜਾਈਏ, ਇੱਕ ਸਕਿੰਟ ਨਹੀਂ ਲੱਗਦਾ ਹੈਗਾ, ਫੇਰ ਆ ਕੇ ਆਟੋ ਲਾ ਲੈਂਦੇ ਆ।
ਤੇ ਫਿਰ ਜਾਮ ਵੀ ਇਹਨਾਂ ਕਰਕੇ ਲੱਗਦਾ ਹੈ, ਫਿਰ ਹਾਦਸੇ ਵੀ ਹੁੰਦੇ ਆ, ਕਈ ਬਹੁਤ ਕੁਝ ਹੁੰਦਾ ਕਿ ਐਂਬੂਲੈਂਸ ਨੇ ਆਪਣੇ ਪੇਸ਼ੈਂਟ ਨੂੰ ਲੈ ਕੇ ਜਾਣਾ ਹੁੰਦਾ ਹਸਪਤਾਲਾਂ ਦੇ ਵਿੱਚ, ਬੜਾ ਦਿੱਕਤ ਹੁੰਦੀ ਹੈ।
ਨਹੀਂ, ਅਸੀਂ ਸਾਰੇ ਪਾਸੇ ਧਿਆਨ ਰੱਖ ਰਹੇ, ਜਿਹੜਾ ਦੂਜਾ ਪਾਸਾ ਹੈ ਉਧਰਲੇ ਪਾਸੇ ਵੀ ਆਟੋ ਵੀ ਲੱਗਦੇ ਆ, ਇੱਕ ਆਪਣਾ ਸਾਈਡ ਤੋਂ ਪੱਟੇ ਵੀ ਆ ਸੀਵਰੇਜ ਵਾਸਤੇ, ਤੇ ਉਹਦੇ ਕਰਕੇ ਉਧਰ ਵੀ ਜਾਮ ਬਹੁਤ ਲੱਗ ਜਾਂਦਾ। ਤਕਰੀਬਨ ਇੱਧਰ ਵੀ ਗੇੜਾ ਮਾਰਨਾ ਪੈਂਦਾ, ਰਾਹੋਂ ਰੋਡ ਵੀ ਗੇੜਾ ਮਾਰਨਾ ਪੈਂਦਾ, ਜਿਹੜੇ ਆਪਣੀਆਂ ਰੋਂਗ ਸਾਈਡ ਹੈ ਉਧਰ ਵੀ ਗੇੜਾ ਮਾਰਨਾ ਪੈਂਦਾ।
ਠੀਕ ਹੈ,
ਮੁਲਾਜ਼ਮ ਅਸੀਂ ਦੋ ਤਿੰਨ ਆ ਸਰ, ਤੇ ਸਾਰੇ ਪਾਸੇ ਧਿਆਨ ਰੱਖਣਾ ਪੈਂਦਾ ਜੀ।
ਚਲੋ ਠੀਕ। ਹੁਣ ਟ੍ਰੈਫਿਕ ਜਾਮ ਦੇ ਮਾਮਲੇ ਦੇ ਵਿੱਚ ਕਾਰਪੋਰੇਸ਼ਨ ਕੀ ਕਾਰਵਾਈ ਕਰਦੀ ਹੈ ਜਾਂ ਤੁਹਾਡਾ ਕੀ ਇਸ ਬਾਰੇ ਵਿਚਾਰ ਹੈਗਾ, ਤੁਸੀਂ ਵੀ ਆਪਣੇ ਕਮੈਂਟਾਂ ਦੇ ਵਿੱਚ ਜ਼ਰੂਰ ਦੱਸੋ। ਇਸ ਤਰ੍ਹਾਂ ਦੀ ਹੋਰ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। Ludhiana ਤੋਂ ਕੈਮਰਾਮੈਨ ਐਮੀ ਦੇ ਨਾਲ ਪ੍ਰਦੀਪ ਭੰਡਾਰੀ, Ludhiana live.